ਇੱਕ ਦੇਸ਼ ਤੇ ਇੱਕ ਚੋਣ ਸੁਣਨ ਨੂੰ ਤੇ ਬਹੁਤ ਵਧੀਆ ਪ੍ਰਪੋਜ਼ਲ ਲੱਗਦਾ ਵਾ ਔਰ ਲੱਗਦਾ ਵੀ ਵਧੀਆ ਕਿ ਬਹੁਤ ਵਧੀਆ ਪ੍ਰਪੋਜ਼ਲ ਹੈ, ਇਹਦੇ ਨਾਲ ਪੈਸਾ ਵੀ ਬਚੂਗਾ, ਲੋਕਾਂ ਦਾ ਸਮਾਂ ਵੀ ਬਚੂਗਾ, ਲੇਕਿਨ ਇਹਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਵਾ। ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਕਿਹਾ ਕਿ ਜਿਹੜੀ ਇਸ ਵੇਲੇ ਮਿਡ ਟਰਮ ਕਰੈਕਸ਼ਨ ਹੋ ਜਾਂਦੀ ਹੈ ਕਿ ਤੁਸੀਂ ਸੈਂਟਰ ਦੇ ਵਿੱਚ ਇੱਕ ਪਾਰਟੀ ਨੂੰ ਸੱਤਾ 'ਚ ਲਿਆਂਦਾ, ਜਦੋਂ ਸਟੇਟ ਦੀਆਂ ਇਲੈਕਸ਼ਨ ਹੁੰਦੀਆਂ ਤੁਹਾਨੂੰ ਲੱਗਦਾ ਕਿ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਵਾ ਉਹ ਸਹੀ ਨਹੀਂ, ਐਟਲੀਸਟ ਤੁਸੀਂ ਆਪਣੀਆਂ ਸਟੇਟਾਂ ਦੇ ਵਿੱਚ ਹੋਰ ਤਰ੍ਹਾਂ ਵੋਟ ਪਾ ਸਕਦੇ। ਜਿਵੇਂ ਖੇਤੀ ਕਾਨੂੰਨ ਸਨ, ਖੇਤੀ ਕਾਨੂੰਨ ਕੇਂਦਰ ਨੇ ਬਰੂਟ ਮੈਜੋਰਿਟੀ ਸੀ ਉਹਨਾਂ ਨੇ ਲੈਣ ਦਾ, ਲੇਕਿਨ ਕਿਉਂਕਿ ਸਟੇਟਾਂ ਦੀਆਂ ਚੋਣਾਂ ਜਦੋਂ ਜਦੋਂ ਹੋਈਆਂ ਉਹਦੇ 'ਚ ਲੋਕਾਂ ਨੇ ਫਿਰ ਆਪਣਾ ਗੁੱਸਾ ਜਿਹੜਾ ਵਾ ਕੇਂਦਰ ਦੀ ਸਰਕਾਰ ਸਟੇਟ ਦੀਆਂ ਇਲੈਕਸ਼ਨਾਂ ਦੇ ਵਿੱਚ ਕੱਢਿਆ। ਸੋ ਮਿਡ ਟਰਮ ਕਰੈਕਸ਼ਨ ਨਹੀਂ ਹੋ ਸਕੂਗੀ ਜੇ ਵਨ ਨੇਸ਼ਨ ਵਨ ਪੋਲ ਲਾਗੂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਵਾ। ਸਭ ਤੋਂ ਪਹਿਲੀ ਦਿੱਕਤ ਇਸ ਵੇਲੇ ਇਹ ਵਾ ਵੀ ਇਹ ਪਾਰਲੀਮੈਂਟ ਦੇ ਵਿੱਚ ਪਾਸ ਕਿਵੇਂ ਹੋਊਗਾ। ਬੀਜੇਪੀ ਕੋਲ ਇਹੋ ਜਿਹੀ ਬਹੁਮਤ ਨਹੀਂ ਹੈ ਕਿ ਉਹ ਇਹਨੂੰ ਬੜੇ ਸੌਖੇ ਤਰੀਕੇ ਨਾਲ ਪਾਸ ਕਰ ਸਕਣ। ਮੈਂ ਇਹਦੇ ਬਾਰੇ ਇੱਕ ਆਰਟੀਕਲ ਵੀ ਅੱਜ ਪੜ੍ਹ ਰਿਹਾ ਸੀ ਕਿਸੇ ਮੈਗਜ਼ੀਨ ਦੇ ਵਿੱਚ ਔਰ ਉਹਨਾਂ ਨੇ ਬੜੀ ਚੰਗੀ ਤਰ੍ਹਾਂ ਸਮਝਾਇਆ ਵੀ ਕਿਵੇਂ ਕਿਵੇਂ ਇਸ ਵੇਲੇ ਕਿੰਨੇ ਕਿੰਨੇ ਨੰਬਰਸ ਨੇ। ਟੋਟਲ ਆਪਾਂ ਨੂੰ ਪਤਾ ਹੀ ਹੈ ਕਿ ਲੋਕ ਸਭਾ ਦੀ ਸਟਰੈਂਥ ਇਸ ਵੇਲੇ 543 ਹੈ ਔਰ ਜੇ ਸਾਰੇ ਮੈਂਬਰ ਅਟੈਂਡ ਵੀ ਕਰਦੇ ਆ ਤੇ ਇਸ ਵੇਲੇ ਐਨਡੀਏ ਦੇ ਕੋਲ, ਭਾਜਪਾ ਤੇ ਉਹਨਾਂ ਦੇ ਸਹਿਯੋਗੀ ਪਾਰਟੀਆਂ ਕੋਲ ਟੋਟਲ ਸਟਰੈਂਥ ਹੈ 293, 293। ਤੇ ਇਹ ਬਿੱਲ ਜਿਹੜੇ ਨੇ 2/3 ਮੈਜੋਰਿਟੀ ਵਾਸਤੇ ਚਾਹੀਦੇ ਆ ਤੁਹਾਨੂੰ 362 ਵੋਟਾਂ। ਸੋ 362 ਵੋਟਾਂ ਕਿੱਥੋਂ ਆਉਣਗੀਆਂ? ਟੋਟਲ ਤੇ 300 ਵੋਟਾਂ ਵੀ ਹੈ ਨਹੀਂ ਗੀਆਂ ਐਨਡੀਏ ਦੇ ਕੋਲ। ਸੋ ਇਹ 362 ਵੋਟਾਂ ਲੈਣ ਵਾਸਤੇ ਜਾਂ ਤੇ ਤੁਸੀਂ ਵਿਰੋਧੀ ਪਾਰਟੀਆਂ ਦਾ ਸਹਿਯੋਗ ਲਓਗੇ ਔਰ ਜਾਂ ਫਿਰ ਤੁਹਾਨੂੰ 100 ਐਮਪੀਜ਼ ਨੂੰ ਕਨਵਿੰਸ ਕਰਨਾ ਪਊਗਾ ਕਿ ਤੁਸੀਂ ਜਿਸ ਦਿਨ ਇਹ ਵੋਟ ਪੈਣੀ ਆ, ਵੋਟ ਲਾਗੂ ਹੋਣੀ ਆ, ਬਿੱਲ ਦੇ ਉੱਤੇ ਉੱਪਰ VOTING ਹੋਣੀ ਆ, ਉਦੋਂ ਤੁਸੀਂ ਆਪਣੇ ਆਪ ਨੂੰ ਐਬਸੈਂਟ ਕਰ ਲਓ, ਤੁਸੀਂ ਬਾਹਰ ਚਲੇ ਜਾਓ। ਸੋ ਇਸ ਤਰ੍ਹਾਂ ਇਹ ਬਿੱਲ ਲਿਆਂਦਾ ਜਾ ਸਕਦਾ, ਅਦਰਵਾਈਜ਼ ਇਹ ਬਿੱਲ ਲਿਆਉਣਾ ਕਾਫੀ ਮੁਸ਼ਕਲ ਆ। ਜਿਸ ਵੇਲੇ ਰਾਮਨਾਥ ਕੋਵਿੰਦ ਕਮੇਟੀ ਨੇ ਸਿਆਸੀ ਪਾਰਟੀਆਂ ਨਾਲ ਗੱਲਬਾਤ ਕੀਤੀ, ਟੋਟਲ 47 ਪਾਰਟੀਆਂ ਨਾਲ ਉਹਨਾਂ ਗੱਲਬਾਤ ਕੀਤੀ, 32 ਜਿਹੜੀਆਂ ਸਨ ਉਹ ਇੱਕ ਦੇਸ਼ ਇੱਕ ਚੋਣ ਦੇ ਹੱਕ ਦੇ ਵਿੱਚ ਸਨ ਤੇ 15 ਉਹਦੇ ਅਗੇਂਸਟ ਸਨ। ਹੁਣ ਉਹ 15 ਜਿਹੜੀਆਂ ਵਾ ਉਹ ਪਾਰਲੀਮੈਂਟ ਦੇ ਵਿੱਚ ਆਪਣਾ ਸਟੈਂਡ ਬਦਲਣਗੀਆਂ, ਇਹ ਸੁਭਾਵਿਕ ਲੱਗਦਾ ਤੇ ਨਹੀਂ, ਲੇਕਿਨ ਕਹਿਣ ਦਾ ਮਤਲਬ ਇਹ ਆ ਕਿ ਐਨਡੀਏ ਸਰਕਾਰ ਨੂੰ, ਭਾਜਪਾ ਸਰਕਾਰ ਨੂੰ ਬਹੁਤ ਮਿਹਨਤ ਕਰਨੀ ਪਊਗੀ ਇਹਨੂੰ ਲੋਕ ਸਭਾ ਦੇ ਵਿੱਚ ਪਾਸ ਕਰਾਉਣ ਵਾਸਤੇ। ਉਹਨਾਂ ਕੋਲ ਉਹੋ ਜਿਹੀ ਬਹੁਮਤ ਨਹੀਂ ਕਿ ਇਹ ਸੌਖੀ ਤਰੀਕੇ ਨਾਲ ਪਾਸ ਹੋ ਸਕੇ। ਇਹੋ ਹੀ ਗੱਲ ਰਾਜ ਸਭਾ ਦੇ ਵਿੱਚ ਹੈ। ਰਾਜ ਸਭਾ ਦੇ ਵਿੱਚ ਠੀਕ ਹੈ, ਐਨਡੀਏ ਥੋੜ੍ਹੀ ਜਿਹੀ ਬਿਹਤਰ ਪੋਜੀਸ਼ਨ 'ਚ ਆ, ਉਹਨਾਂ ਕੋਲ 115 ਇਸ ਵੇਲੇ ਐਮਪੀਜ਼ ਨੇ 250 ਦੇ ਵਿੱਚੋਂ।
ਔਰ ਇਸ ਵੇਲੇ 250 ਦੀ ਟੋਟਲ ਸਟਰੈਂਥ ਨਹੀਂ, ਇਸ ਵੇਲੇ 234 ਦੀ ਟੋਟਲ ਸਟਰੈਂਥ। 234 ਦੇ ਵਿੱਚੋਂ 115 ਐਨਡੀਏ ਦੇ ਨੇ ਤੇ ਸਿੰਪਲ ਮੈਜੋਰਿਟੀ ਦਾ ਮਤਲਬ ਹੈ ਕਿ 234 ਦਾ ਤੁਸੀਂ ਅੱਧਾ ਲੈ ਲਓ ਤੇ 200 ਉਹ ਹੋ ਗਈ 125 ਤੇ 234 ਦੀ ਹੋ ਗਈ ਕਰੀਬ 117। ਸੋ 117, ਇਸੇ ਤਰ੍ਹਾਂ 2/3 ਜਿਹੜੀ ਆ ਉਹ ਟੋਟਲ 250 ਦੀ ਹੋਊਗੀ 164 ਤੇ 2/3 ਆਲਮੋਸਟ ਬਣੂਗੀ ਕਰੀਬ 140 ਜਾਂ 150। ਸੋ ਇਸ ਕਰਕੇ ਭਾਜਪਾ ਵਾਸਤੇ ਔਰ ਐਨਡੀਏ ਵਾਸਤੇ ਕਾਫੀ ਮੁਸ਼ਕਲ ਹੋਊਗਾ ਇਹਨੂੰ ਲੋਕ ਸਭਾ ਦੇ ਵਿੱਚ ਪਾਸ ਕਰਨਾ। ਹਾਲਾਂਕਿ ਉਹ ਜੋੜ ਤੋੜ ਜ਼ਰੂਰ ਕਰਨਗੇ, ਵਿਰੋਧੀ ਧਿਰਾਂ ਦੇ ਕੁਝ ਐਮਪੀ ਨੂੰ ਆਪਣੇ ਪਾਸੇ ਲਿਜਾਣ ਦੀ ਕੋਸ਼ਿਸ਼ ਕਰਨਗੇ, ਪਰ ਇਹ ਸੌਖਾ ਕੰਮ ਨਹੀਂ। ਦੂਜੀ ਗੱਲ ਇਹ ਆ ਕਿ ਇੱਕ ਵਾਰੀ ਚੋਣਾਂ ਜੇ ਇਕੱਠੀਆਂ ਕਰਾ ਵੀ ਲਓ, ਲੈਟਸ ਸੇ ਲੋਕ ਸਭਾ 'ਚ ਪਾਸ ਵੀ ਹੋ ਗਿਆ, ਜਿਵੇਂ 1952 'ਚ ਇਕੱਠੀਆਂ ਹੋਈਆਂ ਸੀ ਚੋਣਾਂ, ਜੋ ਪਹਿਲੀ ਵਾਰੀ ਚੋਣਾਂ ਮੁਲਕ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਈਆਂ ਵਾ, ਤੇ ਫਿਰ ਜਦੋਂ ਜਦੋਂ ਕਿਸੇ ਨਾ ਕਿਸੇ ਸਟੇਟ ਅਸੈਂਬਲੀ ਨੂੰ ਭੰਗ ਕਰਨਾ ਪੈਂਦਾ, ਕਿਉਂਕਿ ਉਹ ਸਰਕਾਰ ਜਿਹੜੀ ਆ ਨਹੀਂ ਚੱਲ ਸਕਦੀ ਉੱਥੇ, ਕਿਸੇ ਨਾ ਕਿਸੇ ਵਜ੍ਹਾ ਨਾਲ ਉੱਥੇ ਅਮਨ ਕਾਨੂੰਨ ਦੀ ਵਿਵਸਥਾ ਵਿਗੜ ਜਾਂਦੀ ਆ ਜਾਂ ਉਹ ਵੋਟ ਆਫ ਕੌਨਫੀਡੈਂਸ ਹਾਰ ਜਾਂਦੇ ਆ। ਜੇ ਉਹ ਵੋਟ ਆਫ ਕੌਨਫੀਡੈਂਸ ਪਹਿਲੇ 6 ਮਹੀਨਿਆਂ 'ਚ ਹੀ ਹਾਰ ਗਏ ਜਾਂ 1 ਸਾਲ 'ਚ ਹਾਰ ਗਏ, ਫਿਰ ਅਗਲੇ 4 ਸਾਲ ਕੀ ਹੋਊਗਾ? ਚੋਣਾਂ ਦੁਬਾਰਾ ਹੋਣਗੀਆਂ ਤੇ ਫਿਰ ਉਹ ਵਨ ਨੇਸ਼ਨ ਵਨ ਪੋਲ ਤੇ ਖਤਮ ਹੋ ਗਈ ਨਾ, ਫਿਰ ਦੁਬਾਰਾ ਚੋਣਾਂ ਹੋ ਗਈਆਂ। ਜੇ ਇੱਕ ਵਾਰੀ ਦੁਬਾਰਾ ਚੋਣਾਂ ਹੋਈਆਂ ਵਾ 6 ਮਹੀਨੇ ਬਾਅਦ ਜਾਂ ਸਾਲ ਬਾਅਦ ਜਾਂ 2.5 ਸਾਲ ਬਾਅਦ, ਕੀ ਤੁਸੀਂ ਉਹ 2.5 ਸਾਲ ਬਾਅਦ ਦੁਬਾਰਾ ਫਿਰ ਜਦੋਂ ਵਨ ਨੇਸ਼ਨ ਵਨ ਚੋਣ ਹੋਣੀ ਹੈ ਦੁਬਾਰਾ ਉੱਥੇ ਚੋਣਾਂ ਕਰਾਓਗੇ? ਉਹ ਤੇ ਫਿਰ ਉਹੀ ਖਰਚਾ ਹੋ ਗਿਆ। ਜੇ ਨਹੀਂ ਚੋਣਾਂ ਦੁਬਾਰਾ ਕਰਾਓਗੇ, ਤੁਸੀਂ ਉਹ ਵੇਟ ਕਰੋਗੇ ਕਿ ਵਨ ਨੇਸ਼ਨ ਵਨ ਪੋਲ ਹੀ ਹੋਣੀ ਆ, ਤੇ ਉਹਨੂੰ ਜੇ ਹਾਲੀ 4 ਸਾਲ ਪਏ ਜਾਂ 3 ਸਾਲ ਪਏ ਜਾਂ 2.5 ਸਾਲ ਪਏ ਆ ਜਾਂ 4.5 ਸਾਲ ਪਏ ਆ, ਤੇ ਫਿਰ ਉੱਥੇ ਕੀ ਰਾਸ਼ਟਰਪਤੀ ਰਾਜ ਲਾਗੂ ਕਰੋਗੇ, ਜੋ ਗੈਰ ਸੰਵਿਧਾਨਿਕ ਹੋਊਗਾ? ਸੋ ਇਸ ਕਰਕੇ ਇਹ ਕਾਫੀ ਦਿੱਕਤਾਂ ਵਾ, ਇੰਨਾ ਸੌਖਾ ਕੰਮ ਨਹੀਂ। ਠੀਕ ਹੈ, ਕਈ ਕਈ ਮੁਲਕਾਂ ਦੇ ਵਿੱਚ, ਜਿਵੇਂ ਅਮਰੀਕਾ ਦੇ ਵਿੱਚ ਇਕੱਠੀ VOTING ਹੁੰਦੀ ਆ, ਪਰ ਉਹਦੇ ਬਾਰੇ ਸਾਡੇ ਬਹੁਤ ਸਾਰੇ ਕਾਲਰਸ ਨੇ ਸਮਝਾ ਹੀ ਦਿੱਤਾ ਵਾ ਕਿ ਉੱਥੇ ਇੰਨੀ ਜਾਗਰੂਕਤਾ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਦਿੱਕਤ ਆ ਰਹੀ ਆ ਵੀ ਕਿਵੇਂ ਪਤਾ ਕਰਨ ਕਿ ਕਿਹੜਾ ਬਿਹਤਰ ਹੈ ਤੇ ਕਿਹੜਾ ਨਹੀਂ ਸਹੀ ਕੈਂਡੀਡੇਟ। ਤਾਂ ਆਪਣੀ ਇੰਡੀਆ ਦੇ ਵਿੱਚ ਤੇ ਅਨਪੜ੍ਹ ਲੋਕ ਨੇ ਉੱਥੇ, ਤੇ ਜਿਵੇਂ ਮਰਜ਼ੀ ਬਹੁਤ ਸਾਰੇ ਲੋਕਾਂ ਨੂੰ ਕਹਿਣਾ ਪੈਂਦਾ ਜੀ ਤੁਸੀਂ ਇੱਥੇ ਜਾ ਕੇ ਮੋਹਰ ਲਾ ਕੇ ਆਓ, ਤੇ ਜਦੋਂ ਉਹਨੇ ਪੰਜ ਥਾਂ ਤੇ ਮੋਹਰ ਲਾਉਣੀ ਹੋਈ ਤਾਂ ਤੁਸੀਂ ਵੇਖ ਲਓ ਵੀ ਕਿੰਨਾ ਕਨਫਿਊਜ਼ਨ ਹੋਊਗਾ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਜਿਵੇਂ ਕੈਨੇਡਾ ਵਰਗੇ ਬਾਕੀ ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ ਹੈ, ਜਿੱਥੇ ਵੈਸਟਮਿਨਸਟਰ ਸਿਸਟਮ ਹੈ ਜਿੱਥੇ, ਉਹਨਾਂ ਕੰਟਰੀਜ਼ ਨੂੰ ਸਾਨੂੰ ਫੋਲੋ ਕਰਨਾ ਚਾਹੀਦਾ। ਹੁਣ ਕੈਨੇਡਾ ਦੇ ਵਿੱਚ ਜਿਹੜੀਆਂ ਫੈਡਰਲ ਇਲੈਕਸ਼ਨਸ ਆ ਉਹ ਅਗਲੇ ਸਾਲ ਡਿਊ ਆ, ਅਨਲੈਸ ਉਸ ਤੋਂ ਪਹਿਲਾਂ ਕਰਾਉਣੀਆਂ ਪੈ ਜਾਣ ਕਿਉਂਕਿ ਸਰਕਾਰ ਗਿਰ ਜਾਵੇ। ਔਰ ਬ੍ਰਿਟਿਸ਼ ਕੋਲੰਬੀਆ ਦੇ ਇਲੈਕਸ਼ਨ ਜਿਹੜੀਆਂ ਵਾ ਉਹ ਅਗਲੇ ਮਹੀਨੇ ਹੋਣ ਜਾ ਰਹੀਆਂ, ਜਿਹਦੇ ਚ ਆਪਾਂ ਆਪਣੇ, ਮੈਂ ਸੁਣਿਆ ਵਾ ਕਾਫੀ ਪੰਜਾਬੀ ਵੀ ਹਿੱਸਾ ਲੈ ਰਹੇ ਆ। ਸੋ ਆਪਣਾ ਪਾਰਲੀਮੈਂਟਰੀ ਸਿਸਟਮ ਹੈ ਤੇ ਪਾਰਲੀਮੈਂਟਰੀ ਸਿਸਟਮ ਦੇ ਵਿੱਚ ਵਨ ਨੇਸ਼ਨ ਵਨ ਪੋਲ ਕਰਾਉਣੀ ਕਾਫੀ ਮੁਸ਼ਕਲ ਆ, ਸਪੈਸ਼ਲੀ ਇੰਡੀਆ ਵਰਗਾ ਮੁਲਕ ਜਿੱਥੇ ਲੋਕ ਸਭਾ ਚੋਣਾਂ ਹੁੰਦੀਆਂ, ਫਿਰ ਵਿਧਾਨ ਸਭਾ ਚੋਣਾਂ ਹੁੰਦੀਆਂ, ਫਿਰ ਪੰਚਾਇਤੀ ਚੋਣਾਂ ਹੁੰਦੀਆਂ। ਪੰਜਾਬ ਦੇ ਵਿੱਚ ਹੀ ਇਕੱਲੇ ਆਲਮੋਸਟ 13,000 ਪਿੰਡ ਹੈ ਤੇ ਮੁਲਕ ਦੇ ਵਿੱਚ ਵੇਖ ਲਓ ਕਿੰਨੇ ਹਜ਼ਾਰ ਪਿੰਡ ਹੋਣਗੇ। ਤੇ ਉਸ ਤੋਂ ਬਾਅਦ ਫਿਰ ਨਗਰ ਨਿਗਮ ਹੈ, ਮਿਊਨਿਸਪਲ ਕਾਰਪੋਰੇਸ਼ਨਸ ਆ, ਮਿਊਨਿਸਪਲ ਕਮੇਟੀਜ਼ ਆ, ਸੋ ਉਹਨਾਂ ਸਾਰਿਆਂ ਦੀਆਂ ਚੋਣਾਂ ਕਰਾਉਣੀਆਂ ਜਿਹੜੀਆਂ ਵਾ ਉਹ ਸੰਭਵ ਨਹੀਂ। ਸੋ ਮੇਰਾ ਖਿਆਲ ਹੈ ਕਾਫੀ ਇੰਪ੍ਰੈਕਟੀਕਲ ਜਿਹੀ ਗੱਲ ਆ। ਠੀਕ ਹੈ, ਕਿਸੇ ਦਾ ਬ੍ਰੇਨ ਵੇਵ ਆਈ, ਇਕੱਠੀਆਂ ਚੋਣਾਂ ਕਰਾਓ, ਲੇਕਿਨ ਇਹ ਚੋਣਾਂ ਇਕੱਠੀਆਂ ਕਰਾਉਣ ਦੀ ਬਜਾਏ ਜਿਹੜੇ ਹੋਰ ਚੋਣ ਸੁਧਾਰ ਲਿਆਉਣ ਦੀ ਲੋੜ ਹੈ, ਜਿਹਦੇ ਬਾਰੇ ਸਾਡੇ ਬਹੁਤ ਸਾਰੇ ਕਾਲਰਸ ਨੇ ਗੱਲ ਕੀਤੀ, ਉਧਰ ਧਿਆਨ ਦੇਣਾ ਚਾਹੀਦਾ ਵਾ। ਪੋਲੀਟੀਕਲ ਪਾਰਟੀਆਂ ਦੇ ਵਿੱਚ ਸੁਧਾਰ ਲਿਆਓ, ਚੋਣ ਪ੍ਰਚਾਰ ਦੇ ਵਿੱਚ ਸੁਧਾਰ ਲਿਆਓ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਜ਼ਿਆਦਾ ਚੋਣ ਪ੍ਰਚਾਰ ਕਰੀਏ, ਆਪਾਂ ਨਾ ਟਾਈਮ ਵੇਸਟ ਕਰੀਏ ਰੋਡ ਸ਼ੋਜ਼ ਦੇ ਉੱਪਰ, ਰੈਲੀਆਂ ਦੇ ਉੱਪਰ। ਕੋਈ ਨਾ ਕੋਈ ਸਿਸਟਮ ਲੱਭਣਾ ਚਾਹੀਦਾ ਜਿੱਥੇ ਸ਼ਰਾਬ ਤੇ ਮਸਲ ਪਾਵਰ ਦੀ ਦੁਰਵਰਤੋਂ ਨਾ ਹੋ ਸਕੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਆਪਾਂ ਨੂੰ ਮੇਰੇ ਖਿਆਲ ਸੁਧਾਰ ਲਿਆਉਣ ਦੀ ਲੋੜ ਆ, ਉਧਰ ਧਿਆਨ ਦਿੱਤਾ ਜਾਵੇ ਤੇ ਉਹ ਕਿਤੇ ਬਿਹਤਰ ਹੋਵੇਗਾ।